ਹਲਦੀ ਮਿਰਚ ਪਾ ਲਈ ਕਿ ਨਹੀਂ?
ਹੂੰ ਹੂੰ ਮਿਰਚ ਪਾ ਪਾ ਦੇ।
ਡੱਬੀ 'ਚ ਘੱਟ ਆ।
ਹੂੰ। ਮਿਰਚ ਦਾ ਕਲਰ ਪਤਾ ਨਹੀਂ ਕਿਆ ਆ।
ਕਿਹੜਾ?
ਆਹ ਵਾਲੀ ਦਾ।
ਰੈੱਡ ਵਾ।
ਔਰੇਂਜ ਜਿਹਾ।
ਇਹ ਵਧੀਆ ਹੁੰਦੀ ਹੈ ਮਿਰਚ ਇਹ। ਕੌੜੀ ਬਹੁਤ ਹੈ।
ਹੂੰ, ਕੌੜੀ ਤਾਂ ਹੈ।
ਹਲਦੀ ਤਾਂ ਪਈ ਆ ਹਨਾ।
ਹੂੰ।
ਇੱਥੇ ਜੀਰਾ ਵਾ, ਆ ਵੀ ਜੀਰਾ ਵਾ ਸਾਥੀ।
ਹੂੰ।
ਆ ਆ ਵੀ ਜੀਰਾ।
ਜੀਰਾ ਬਹੁਤ ਆ।
ਚੇਤਾ ਰੱਖੀ ਚੰਗਾ। ਅੱਛਾ, ਹਲਦੀ ਵੀ ਪਈ ਆ।
ਪਿਆ ਹੈ ਜੀ ਸਮਾਨ।
ਹਾਂ।
ਪਿਆ ਮੈਂ ਕਿਹਾ ਇਸ ਨੂੰ।
ਅੱਛਾ, ਮੈਂ ਆਹ ਤਾਂ ਵਿੱਚ ਸੁੱਕ ਪਾ ਤਾ, ਗਲਤ ਪਾ ਤਾ। ਤੇ ਜੀਰਾ ਤਾਂ ਰਿਫਾਈਂਡ ਪਿਆ ਹੋਇਆ, ਉਹਦਾ ਸੂਰਜਮੁਖੀ ਦਾ।
ਰਿਫਾਈਂਡ ਹੈਗਾ? ਹੂੰ।
ਆਹ ਤਾਂ ਉਹ ਆ ਅਰਜਨ ਆ, ਇਹਨੂੰ ਤਾਂ ਬਾਹਰ ਰੱਖ ਲਓ। ਹਾਂਜੀ, ਜਵੈਣ ਰਹਿਣ ਦਾ ਪਾਉਣ ਖਾਤਰ ਜਵੈਣ ਆਪਾਂ ਪਾਉਣੀ, ਡੈਡੀ ਨੂੰ ਉੱਦਾਂ ਹੀ ਪਾ ਦੇਣਾ।
ਜਿਵੇਂ ਰਹਿਣ ਦੇ ਪਾਉਂਦੇ ਆ। ਹੂੰ।
ਵਧੀਆ ਲੱਗਦਾ।
ਹੂੰ, ਵਧੀਆ ਲੱਗਦੀ। ਵੈਸੇ ਵੀ ਦਹੀਂ ਨਾਲ ਜ਼ਿਆਦਾ ਸਵਾਦ ਲੱਗਦਾ ਮੂਲੀ ਵਾਲੀ ਪਰੌਂਠੀ, ਹਲਦੀ ਵਾਲੀ ਮਰ।
ਹਲਦੀ ਤਾਂ ਪੈਣੀ ਆ ਲਿਫਾਫਾ ਜਿਹਾ ਨਾ, ਇਹ ਤਾਂ ਸਬਜ਼ੀ ਸੁਬਜ਼ੀ ਪਾਉਣ ਵਾਸਤੇ ਆ ਹਨਾ।
ਹੂੰ ਹੂੰ।
ਰੋਟੀ ਵੈਸੇ ਗਿੱਲੀ ਗਿੱਲੀ ਹੋ ਜਾਂਦੀ ਹੈ।
ਰੋਟੀ ਵਧੀਆ ਨਹੀਂ ਲੱਗਦੀ।
ਖਤਮ ਆਏ ਬਸ ਇਹ
ਇਹ ਤਾਂ ਬਸ ਭਾਂਡੇ ਖਤਮ ਹੋ ਗਏ, ਸਬਜ਼ੀ ਲੈ ਕੇ ਜਾਣ ਨੂੰ। ਕਿਤੇ ਟ੍ਰੇਨ ਤੇ ਗਏ ਨਾ ਉੱਥੇ,
ਭਾਂਡੇ ਕਿਉਂ ਖਤਮ ਹੋ ਜਾਣਗੇ? ਅੱਛਾ, ਲੂਣ ਮੈਂ ਨਹੀਂ ਪਾਇਆ।
ਕਿਉਂਕਿ ਟ੍ਰੇਨ 'ਚ ਡੱਬੀ 'ਚ ਸਬਜ਼ੀ ਉਹ ਹੋ ਜਾਂਦੀ ਆ ਠੰਡੀ, ਇਹਨੂੰ ਪਾ ਕੇ ਗਰਮ ਰਹਿੰਦੀ ਆ। ਆਪਾਂ ਟ੍ਰੇਨ 'ਚ ਜਾਵਾਂ, ਹਜ਼ੂਰ ਸਾਹਿਬ ਜਾਵਾਂਗੇ।
ਦੇਖੋ, ਹੁਣ ਤਾਂ ਸ਼ਹੀਦੀ ਦਿਹਾੜੇ ਆਉਣਗੇ ਹੁਣ ਤਾਂ।
ਹੂੰ, ਉੱਥੇ ਵੀ ਹੋਣਗੇ ਨਾ।
ਫਤਿਹਗੜ੍ਹ ਸਾਹਿਬ।
ਹੂੰ। ਸ਼ਹੀਦੀ ਦਿਹਾੜਾ ਹਜ਼ੂਰ ਸਾਹਿਬ ਮਨਾਉਂਦੇ ਹੋਣੇ ਆ ਨਾ, ਕਿਉਂਕਿ ਉੱਥੇ ਹੀ ਹੋਈ ਸੀ
ਕਾਹਦਾ?
ਗੁਰੂ ਗੋਬਿੰਦ ਸਿੰਘ ਜੀ ਦੀ ਜੋਤੀ ਜੋਤ ਸਮਾਈ ਸੀ, ਹਨਾ।
ਹਮ, ਚਮਚੇ ਦਾ ਕੰਮ ਖਰਾਬ ਹੈ।
ਜੇ ਉਹ ਨਾ ਮਾਰਦਾ ਖੰਜਰ ਤਾਂ ਉਹ ਜਿੰਦਾ ਹੋਣ ਹੋ ਜਾਣੇ ਸੀਗੇ, ਪਰ ਜਿੰਦਾ ਹੋ ਕੇ ਕਿਹੜਾ ਫਾਇਦਾ ਹੋਣਾ ਸੀ।
ਕਿਉਂ? ਜਿੰਦਾ ਹੀ ਨੇ ਉਹ ਤਾਂ ਸਦਾ ਅਮਰ ਨੇ, ਉਹਨਾਂ ਦਾ ਹੀ ਉਹ ਆ ਹੁਣ। ਪਰ ਉਹਨਾਂ ਦੇ ਸਿਧਾਂਤਾਂ ਤੇ ਕੋਈ ਚੱਲਦਾ ਤਾਂ ਨਹੀਂ ਹਨਾ, ਗੱਲ ਤਾਂ ਉਹ ਆ। ਮਨ ਚ ਚਾਹੀਦੇ ਆ।
ਹਮ ਹਮ
ਚੱਲਾਂਗੇ ਐਤਕੀ ਆਪਾਂ ਸ਼ਹੀਦੀ ਦਿਹਾੜਿਆਂ ਤੇ।
ਹਮ।
ਦਿਖਾ ਕੇ ਲਿਆਉ। ਸਰਹੰਦ ਗਿਆ ਨੀ ਨਾ ਤੂੰ?
ਨਹੀਂ ਆ, ਚੱਪੜ ਚਿੜੀ ਤੇ ਵੀ ਆ।
ਆਹੋ, ਉੱਥੇ ਵੀ ਨੀ ਗਿਆ।
ਚੱਪੜ ਚਿੜੀ ਦਾ ਸਥਾਨ ਉਹ ਖੁੱਲਾ, ਉਹ ਜਿਹੜਾ ਵੱਡਾ ਜਿਹਾ ਜਿੱਥੇ ਹੋਇਆ ਸੀ ਉਹ ਯੁੱਧ, ਉਹ ਸਥਾਨ ਹਜੇ ਵੀ ਖੁੱਲਾ ਖੁੱਲਾ ਹੀ ਆ ਉੱਥੇ।
ਬਣਾਇਆ ਹੋਣਾ, ਇਤਿਹਾਸਕ ਬਣਾ ਦਿੰਦੇ ਨੇ ਨਾ।
ਕਿ ਉੱਥੇ ਹੁਣ ਜਗ੍ਹਾ ਬਣ ਗਈ?
ਬਸ ਉਹ ਬਣਾ
ਕਿੱਥੇ ਆ ਉਹ ਚੱਪੜ ਚਿੜੀ?
ਡੈਡੀ ਨੂੰ ਪਤਾ।
ਤੁਸੀਂ ਗਏ ਸੀ?
ਇੱਕ ਵਾਰੀ ਗਏ ਸੀ ਅਸੀਂ, ਚੇਤਾ ਨਹੀਂ ਹੁਣ ਮੈਨੂੰ ਕਿੱਥੇ ਆ, ਚੇਤਾ ਨਹੀਂ ਹੈਗਾ।
ਚੱਪੜ ਚਿੜੀ। ਔਰੰਗਜ਼ੇਬ ਦਾ ਜਿਹੜਾ ਕਿਲ੍ਹਾ ਸੀ, ਉਹ ਸਰਹੰਦ 'ਚ ਸੀ।
ਹੂੰ।
ਉੱਥੇ ਵੀ ਨੀ ਨਾ ਗਏ।
ਗਏ ਸੀ ਅਸੀਂ, ਦੇਖ ਕੇ ਆਂਦਾ। ਹੁਣ ਤਾਂ ਬਹੁਤ ਵਾਰੀ ਗਏ ਆ।
ਮੈਂ ਨੀ ਗਿਆ। ਮੈਂ ਤਾਂ ਗਿਆ ਨੀ ਕਦੇ।
ਤੂੰ ਨਹੀਂ ਗਿਆ ਨਾ, ਛੋਟਾ ਸੀ, ਗਿਆ ਤਾਂ ਮੈਂ ਛੋਟਾ ਹੋਈ ਨਾ।
ਡੈਡੀ ਨੂੰ ਕਹਿ ਲੈ ਕੇ ਚੱਲੇ ਅੱਜ।
ਚੱਲਾਂਗੇ ਚੱਲ, ਸ਼ਹੀਦੀ ਦਿਹਾੜੇ ਸ਼ੁਰੂ ਹੋ ਜਾਣੇ ਆ।
ਨਹੀਂ, ਅੱਜ ਲੈ ਕੇ ਚੱਲੇ ਡੈਡੀ ਨੂੰ।
ਅੱਜ ਕੀ ਲੈਣ ਜਾਣਾ ਉੱਥੇ ਤੂੰ?
ਅੱਜ ਵੇਖ ਕੇ ਆਵਾਂਗੇ।
ਲੈ, ਕੱਲ ਨੂੰ ਪੇਪਰ ਨਹੀਂ ਤੇਰਾ?
ਤੇ ਅਸੀਂ ਕਿਹੜਾ ਰਾਤ ਰਹਿ ਕੇ ਆਉਣੀ ਆ ਉੱਥੇ।
ਲੈ ਹੋਰ ਉੱਥੇ ਆਈ ਮੁੜੇ ਭੱਜਿਆ ਆਏਗਾ।
ਉੱਥੇ ਕਿੱਥੇ ਰਵਾਂਗੇ?
ਮਿਰਚਾਂ ਹੈਗੀਆਂ ਮਿਰਚਾਂ?
ਕੀ ਦੇਖਣ ਜਾਣਾ ਤੂੰ?
ਹੂੰ।
ਕਿੱਥੇ ਜਾਣਾ ਤੂੰ?
ਕਿੱਥੇ ਜਾਣਾ ਨੇ?
ਸਰਹੰਦ ਕਹਿੰਦਾ ਅੱਜ ਹੀ ਚੱਲੀਏ, ਮੁੜ ਆਵਾਂਗੇ। ਲੈ ਮੈਂ ਕਿਹਾ ਉੱਥੇ ਜਾ ਕੇ ਮੁ- ਹਾਂ, ਉਹ ਮੁੜਨ ਵਾਲੀ ਗੱਲ ਨਹੀਂ ਕਰਨੀ ਉੱਥੋਂ।
ਅੱਜ ਕਿੱਥੇ ਮੁੜਿਆ ਜਾਊਗਾ ਉੱਥੇ ਜਾ ਕੇ? ਹਰੀਆਂ ਮਿਰਚਾਂ ਵੀ ਨਹੀਂ ਹੈਗੀਆਂ ਤੁਹਾਨੂੰ?
ਨਹੀਂ, ਹਰੀ ਹਰੀ ਮਿਰਚ ਹੈ ਨੀ।
ਲਿਆਉਂਗਾ ਜਾ ਕੇ।
ਕੀ ਕਰਨੀ ਆ ਹੁਣ? ਮੈਂ ਪਾ ਦੀਆਂ ਬਥੇਰੀਆਂ ਸੁੱਖ ਵਾਲੀਆਂ ਮਿਰਚਾਂ। ਤੂੰ ਐ ਪਾਟਿਆ ਅੱਜ।
ਹੂੰ ਹੂੰ। ਰੋਟੀ ਰੋਟੀ ਵਾਲਾ ਛਾਬਾ,
ਹਮ,
ਰੋਟੀ ਵਾਲਾ ਡੱਬਾ।
ਹੈਗਾ, ਰੋਟੀ ਪਈ ਉਹ ਰਾਤ ਵਾਲੀ।
ਹੂੰ।
ਉਹ ਥੱਲੇ ਕਰ ਦਿੰਦੇ ਆ ਨਾ।
ਹੂੰ ਹੂੰ।
ਖਾਣੀ ਤਾਂ ਨਹੀਂ ਕਿਸੇ ਨੇ।
ਸਿਲੰਡਰ ਤਾਂ ਚਲਾ ਲਓ।
ਚਲਾਉਂਗੀ, ਹਲੇ ਕਿਹੜਾ ਹੁਣ ਤਾਂ।
ਜਦ ਤੱਕ ਤੁਸੀਂ ਉਹ ਕਰੋਗੇ ਤਾਂ ਗਰਮ ਹੋ ਜੂ।
ਪਾਣੀ ਪਾਣੀ ਜਿਹਾ ਲੱਗਿਆ ਸੀ। ਯਾਰ, ਲੈਟਰ ਵੀ ਲੈ ਕੇ ਆਈਏ। ਹਾਂ।
ਹੁਣ ਆਇਆ ਤੁਸੀਂ ਭਾਈ।
ਉਹਦੇ ਕੋਲ ਕਿਹੜਾ ਲੈਟਰ ਸੀਗਾ?
ਉਹਦੇ ਕੋਲ ਹੋਊਗਾ।
ਆਇਆ ਨੀ ਹੋਰ ਸਾਰਾ। ਦੁਕਾਨ ਤੋਂ ਲਿਆਵਾਂਗੇ ਇੱਥੋਂ। ਮੈਨੂੰ ਬਾਹਲੀ ਅੱਗ ਗੰਦੀ ਮਾਚਸ ਚੱਲਦੀ ਫਿਰਦੀ ਹੈ, ਸਿਲੰਡਰ ਵਾਲਾ ਜਿਹੜੇ ਤੇ ਪੈ ਮੈਂ ਵੀ ਨਾਲ ਹੀ ਭਾਂਬੜ ਕਿੰਨੀ
ਹੂੰ ਹੂੰ।
ਟੂ ਜੋੜ ਕੇ ਬਣਾ ਟੂ।
ਹੂੰ।
ਜਵੈਣ ਰੱਖ ਲੈ ਡੈਡੀ ਤੇ ਜਵੈਣ ਖਾਣਗੇ, ਆਪਾਂ ਨੀ ਖਾਣੀ।
ਅੱਜ ਕੀ ਵਾਰ ਹੈ?
ਅੱਜ ਅੱਜ ਮੰਗਲਵਾਰ ਹੈ ਨਾ?
ਹੂੰ।
ਮੰਗਲਵਾਰ ਅੱਜ।
ਮੰਗਲਵਾਰ, ਬੁੱਧਵਾਰ। ਪੇਪਰ ਪਤਾ ਨਹੀਂ ਕਦੋਂ ਖਤਮ ਹੋਣੇ ਆ। ਹਜੇ ਤਾਂ ਦੂਜਾ ਪੇਪਰ ਹੀ ਆ।
ਤੁਹਾਡਾ ਕੱਲ ਨੂੰ ਦੂਜਾ ਆ ਤੇਰਾ ਪੇਪਰ।
ਬਾਕੀ ਕਲਾਸਾਂ ਦੇ ਖਤਮ ਵੀ ਹੋ ਗਏ।
ਤੇਰੇ ਬੋਰਡ ਦੇ ਉੱਤੇ ਹਜੇ ਕਿਹੜਾ ਤੇਰੇ ਸ਼ੋ ਹੋਏ ਨੇ, ਹਨਾ? ਉਦਾਂ ਹੀ ਹੈ ਤਾਂ।
ਜਦੋਂ ਸਾਡਾ ਪਹਿਲਾ ਪੇਪਰ ਸੀ, ਉਦੋਂ ਉਹਨਾਂ ਦਾ ਆਖਰੀ ਪੇਪਰ ਸੀਗਾ।
ਹਾਂ। ਅੱਛਾ।
ਨੌਨ ਬੋਰਡ ਕਲਾਸਾਂ ਦਾ, ਨੌਵੀਂ ਨੌਵੀਂ ਤੇ ਜਿਹੜੀਆਂ ਬੋਰਡ ਦੀਆਂ ਨਹੀਂ ਹੈਗੀਆਂ, ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਵਾਲਿਆਂ ਦਾ ਸੀ।
ਹਮ, ਅੱਛਾ।
ਨੌਵੀਂ ਵਾਲਿਆਂ ਦਾ ਵਧੀਆ ਹੈ। ਜਦੋਂ ਸਾਨੂੰ ਅਸੀਂ ਪੜ੍ਹਦੇ ਸੀ ਨੌਵੀਂ 'ਚ, ਉਦੋਂ ਤਾਂ ਛੁੱਟੀ ਉਹ ਨਹੀਂ ਉਹ ਕਰਦੇ ਨਹੀਂ ਹੁੰਦੇ ਸੀ, ਉਹ ਕੀ ਕਹਿੰਦੇ ਹੁੰਦੇ ਸੀ ਛੁੱਟੀ ਉਹ ਨੌ ਵਜੇ ਤਾਂ ਬੁਲਾਉਂਦੇ ਨਹੀਂ ਹੁੰਦੇ ਸੀ।
ਹਮ। ਝੂਲੀ ਕਾ ਜਾਣਾ ਫਿਰ?
ਉਹ ਤਾਂ ਸਾਨੂੰ ਅੱਠ ਵਜੇ ਬੁਲਾਉਂਦੇ ਹੁੰਦੇ ਸੀਗੇ।
ਸਫੋ ਸਫੋਲਾ ਸਫੋਲਾ।
ਤੇਲ ਆ ਇਹ।
ਮੂੰਹ ਦਾ ਤੇਲ ਆ ਦੂਜਾ ਤੇਰਾ ਭੈਣ।
ਮੈਨੂੰ ਅਜੇ ਨਾਲ ਦੇ, ਠੀਕ ਆ?
ਮੂੰਹ ਦੀ ਉਹਦਾ ਦੂਜੇ ਦਾ।
ਠੀਕ ਆ ਅੰਮੀ।
ਨੇ ਪਤਾ ਤਾਂ ਹੀ ਤਾਂ ਇਹ ਵਰਤਦੀ ਹੈ, ਖਾਂਦਾ।
ਚਾਹ ਪੱਤੀ ਦੇ ਨਾਲ ਵਾਲਾ ਡੱਬਾ ਜਿਹੜਾ, ਉਹ ਵਾਲਾ।
ਆ ਉਹੀ ਚੀਜ਼ ਆ ਸੇਮ।
ਉਹ ਅਲੱਗ ਹੈ।
ਐਵੇਂ ਲੱਗ ਉਹ ਚ ਉਹ ਕੱਢਿਆ ਹੋਇਆ ਪਹਿਲਾਂ ਵਾਲਾ, ਸੇਮ ਚੀਜ਼ ਆ ਇਹ।
ਅੱਛਾ।
ਹੋਰ।
ਹੂੰ।
ਕੱਲ ਨੂੰ ਲਿਆ ਮੰਗਾਉਣਾ ਪੈਣਾ। ਪਤਾ ਨਹੀਂ ਪਿਆ ਉਹਦੇ ਵਿੱਚ ਇੱਕ ਪੈਕਟ ਮੈਨੂੰ ਲੱਗਦਾ ਵਿੱਚ ਪਿਆ ਵਾ ਡੱਬੇ 'ਚ।
ਤਾਂ ਚੀਕਾਂ ਬਹੁਤ ਮਾਰਦੇ ਹੈਗੇ
ਪੀਪੇ 'ਚ।
ਗਲੀ ਵਾਲੇ।
ਹਮ, ਨਾਲੇ ਮਾਰਨੀ ਆ ਚੀਕਾਂ।
ਵਿਹਲੇ ਹੁਣ ਵਿਹਲੇ ਤਾਂ ਰਹਿੰਦੇ ਸਾਰੀ ਦਿਹਾੜੀ।
ਹੈ।
ਚੀਕਾਂ ਮਾਰਨ ਦੇ ਇਲਾਵਾ ਹੋਰ ਕੋਈ ਕੰਮ ਕੀ ਆ ਉਹਨਾਂ ਨੂੰ?
ਕਿਸੇ ਨੂੰ ਆਦਤ ਹੁੰਦੀ ਉੱਚੀ ਬੋਲਣ ਦੀ।
ਜਿਹੜਾ ਉੱਚੀ ਬੋਲਦਾ ਨਾ, ਉਹਦੇ ਤਾਂ ਮੂੰਹ ਤੇ ਉਹ ਕਰ, ਉਹ ਚੇਪੀ ਲਾ ਦੇਣੀ ਚਾਹੀਦੀ ਆ, ਸੂਈ ਧਾਗੇ ਨਾਲ ਸੀ ਦੇਣਾ ਚਾਹੀਦਾ।
ਆਪਣੇ ਬੋਲਦਾ ਨਹੀਂ ਕੋਈ ਉੱਚੀ?
ਨਹੀਂ, ਮੈਂ ਤਾਂ ਬੋਲਦਾ ਨਹੀਂ।
ਤੂੰ ਨਹੀਂ ਬੋਲਦਾ ਤੂੰ।
ਮੇਰੀ ਤਾਂ ਆਵਾਜ਼ ਬਹੁਤ ਘੱਟ ਹੈ।
ਤੇਰੀ ਨੀ ਆਵਾਜ਼ ਨਿਕਲਦੀ, ਦੂਜੇ ਦੀ ਨਿਕਲਦੀ ਬਥੇਰੀ ਸੁੱਖ ਨਾਲ।
ਫਿਰ ਉਹਨਾਂ ਦੇ ਮੂੰਹ ਤੇ ਸੂਈ ਧਾਗਾ ਲਾ ਦਿਓ।
ਕਿਉਂ ਲਾ ਦਈਏ? ਜਿਹਨੇ ਬੋਲਣਾ ਉਹਨੇ ਬੋਲਣਾ ਹੀ ਆ।
ਗੱਲ।
ਤੇਰੀ ਆਵਾਜ਼ ਘੱਟ ਆ, ਸਪੀਕਰ ਤੇਰਾ ਘੱਟ ਆ ਤੇ ਦੂਜਿਆਂ ਦੇ ਤਾਂ ਨਹੀਂ ਘੱਟ। ਬੋਲਿਆ ਕਰ, ਤੇਰੇ ਤੋਂ ਕਿਹੜਾ ਬੋਲਿਆ ਨਹੀਂ ਜਾਂਦਾ। ਝੂਲੀ ਜਾਂਦਾ ਝੂਲੀ।
ਝੂਲੂਗਾ ਮੈਂ ਤਾਂ, ਝੂਲੂਗਾ ਝੂਲੂਗਾ।
ਇਹ ਆਦਤਾਂ ਗੰਦੀਆਂ ਹੁੰਦੀਆਂ। ਅੱਗੇ ਗਿੱਟਿਆਂ ਤੇ ਮਾਰਦੇ ਸੀ ਡਾਂਗ, ਫਿਰ ਝੂਲਦਾ ਸੀ ਬੰਦਾ।
ਹੁਣ ਹੁਣ ਤੁਸੀਂ ਮੇਰੇ ਡਾਂਗ ਮਾਰੋਗੇ?
ਉਹ ਤਾਂ ਬਿਨਾਂ ਡਾਂਗ ਤੋਂ ਹੀ ਬੌਂਦਲ ਜਾਓਗੇ, ਬੋਲਣ ਤਾਂ ਦਿੰਦੇ ਨਹੀਂ, ਡਾਂਗ ਕਿੱਥੋਂ ਖਾ ਲਓਗੇ?
ਤੇ ਫੇਰ ਗੱਲ।
ਉੱਚੀ ਬੋਲ ਪੋ ਤਾਂ ਤੁਹਾਨੂੰ ਐ ਹੋ ਜਾਂਦਾ ਵੀ ਹਾਏ ਦੌਰਾ ਪੈਣ ਵਾਲਾ, ਵੀ ਸਾਨੂੰ ਉੱਚੀ ਬੋਲ ਪਈ। ਅੱਗੇ ਹੀ ਪੈਂਦੀਆਂ ਸੀ ਡਾਂਗਾਂ ਤਾਂ।
ਹੂੰ। ਕਾਹਦੇ ਰੋਟੀ ਬਣਾਈ?
ਆ ਆ ਗਿਆ ਬਸ।
ਮੂਲ ਮੂਲੀਆਂ ਵਾਲੇ ਪਰੌਂਠੇ ਲਿਆਓ ਫਿਰ, ਖਾਈਏ।
ਆ ਗਈ ਸਮੈਲ।
ਪਹਿਲਾਂ ਨਹੀਂ, ਹੁਣ ਸਾਢੇ ਦਸ ਗਿਆਰਾਂ ਤਾਂ ਵੱਜੇ ਪਏ, ਰੋਟੀ ਭੁੱਖ ਲੱਗੀ ਆ।
ਤੇ ਆਪ ਹੀ ਕਿਹਾ ਸੀ, ਮੈਂ ਤਾਂ ਅੱਠ ਵਜੇ ਲਾਉਣ ਲੱਗੀ ਹੋਈ ਸੀ। ਰੂਬੀ ਨੂੰ ਬਣਾ ਕੇ ਦਿੱਤੀ ਹੈ ਜਦੋਂ। ਰੋਟੀ ਰਾਟੀ ਦੀ ਘੋਲ ਹੈ ਨਹੀਂ ਆਪਣੇ ਕੋਲੇ।
ਸਬਜ਼ੀ ਪਈ ਸੀ ਇੱਥੇ, ਮੈਂ ਰੱਖੀ ਸੀ ਯਾਰ।
ਉਹ ਰੱਖੀ ਹੈ, ਮੈਂ ਖਾਣੀ ਹੈ ਨਾ, ਮੈਂ ਮੂਲੀ ਦੀ ਰੋਟੀ ਕਿਹੜਾ ਖਾਣੀ ਹੈ।
ਹੂੰ।
ਮੈਂ ਖਾਣੀ ਹੈ ਸਿੰਪਲ ਰੋਟੀ ਨਾਲ, ਤਾਂ ਰੱਖੀ ਹੈ।
ਅੱਛਾ, ਤੂੰ ਖਾਣੀ? ਚੱਲ।
ਤੁਸੀਂ ਦਹੀਂ ਲੈ ਲਓ। ਹਾਂ, ਮੈਂ ਦਹੀਂ ਨਹੀਂ ਨਾ ਖਾਣਾ।
ਆਲੂ ਵਾਲੇ ਕਾਹਤੋਂ ਨਹੀਂ ਬਣਾਏ?
ਕਿਹਦੇ ਵਾਸਤੇ ਬਣਾਉਣੀ ਸੀ?
ਇਹ ਆਲੂ ਵਾਲੇ ਨਹੀਂ ਖਾਂਦੇ ਹੈਗੇ?
ਇਹ ਤਾਂ ਖਾ ਲੂਗਾ, ਇੱਕ ਮੂਲੀ ਵਾਲੀ ਖਾਣੀ ਹੁੰਦੀ ਹੈ ਇਹਨੇ ਤਾਂ।
ਹਾਂ।
ਰੂਬੀ ਚਲੇ ਗਈ ਆ, ਉਹ ਵਿਚਾਰੀ ਸਿੰਪਲ ਪਰੌਂਠੀ ਲੈ ਗਈ ਸੀ। ਕਰਨੀ ਰਾਤ ਨੂੰ ਦੇਖਦੀ ਰਾਤ ਨੂੰ।
ਇਹ ਕਿਹੜੇ ਡਬਲ ਬਣਾਈ ਜਾਂਦੀਆਂ? ਸਿੰਗਲ ਨਹੀਂ ਬਣਦੇ ਮੂਲ ਵਾਲੇ?
ਸਿੰਗਲ ਨਹੀਂ ਬਣਦੇ। ਬਣਾ ਦਿੰਦੀ ਆ ਮੈਂ ਤਾਂ, ਮੈਂ ਤਾਂ ਮਿੰਟ ਲਾਉਂਗੀ, ਖਾਓਗੇ?
ਇਹ ਡਬਲ ਵੇ ਲਾਏ ਬਣਾਉਂਦੇ, ਚੱਲ ਆ।
ਹਾਂ, ਬਣਾਉਣੇ ਤੁਸੀਂ ਨਹੀਂ ਨਾ ਖਾਂਦੇ, ਮੈਨੂੰ ਪਤਾ ਨਾ। ਆਪ ਤਾਂ ਤੁਸੀਂ ਖਾਂਦੇ ਨਹੀਂ ਸਿੰਗਲ, ਡਬਲ।
ਡਬਲ ਪਰੌਂਠੇ ਚ ਆਏ ਆ ਵੀ ਥੋੜੀ ਮਿਹਨਤ ਜਾਏ ਲੱਗਦੀ ਆ, ਲੱਗਦਾ ਸਵਾਦ ਆ, ਤਾਂ ਹੀ ਖਾ ਜਾਂਦਾ।
ਉਹ ਸਿੰਗਲ ਦਾ ਪਤਾ ਕੀ ਹੁੰਦਾ?
ਹੂੰ।
ਸਿੰਗਲ ਤਾਂ ਉਹ ਬਣਾਉਂਦੇ ਜਿਹੜੇ ਵਿੱਚ ਆਟਾ ਗੁੰਨ ਲੈਂਦੇ ਆ। ਜਿਹਦੇ ਵਿੱਚ ਆਟਾ ਗੁੰਨਿਆ ਜਾਂਦਾ ਨਾ, ਉਹ ਉਹ ਆਟੇ ਵਾਲੇ ਬਣ ਜਾਂਦੇ ਆ।
ਅੱਛਾ। ਅੱਛਾ।
ਉਹ ਤਾਂ ਏਦਾਂ ਹੀ ਬਣ ਜਾਂਦਾ, ਪਰ ਆਪਣੇ ਖਾਂਦੇ ਨਹੀਂ।
ਹੂੰ, ਪੁਰਾਣੇ ਡਿਜ਼ਾਈਨ ਦੇ ਆ ਇਹ ਪਰੌਂਠੇ ਹਨਾ?
ਆਪਣੇ ਤਾਂ ਪੁਰਾਣਾ ਡਿਜ਼ਾਈਨ ਚੱਲਦਾ।
ਹਾਂ।
ਦਹੀਂ ਪਾ ਲਿਆ?
ਵਾਹਿਗੁਰੂ। ਦਹੀਂ ਦਾ ਬਾਹਰ ਅੱਜ ਫੈਕਟਰੀ ਵਾਲੇ ਯਾਦ ਕਰੀ ਜਾਂਦੇ ਹੋਣਗੇ, ਕਹਿੰਦੇ ਹੁਣੇ ਆਇਆ ਨੀ ਬੰਦਾ ਕੋਈ ਉੱਥੇ ਹੈ ਨਹੀਂਗਾ, ਜਨਾਨੀਆਂ ਰਹਿ ਗਈਆਂ ਇਕੱਲੀਆਂ।
ਉਹ ਹੈਗੀ ਆਈ ਨੀ ਕੁੜੀ ਜਿਹੜੀ ਤੁਹਾਡੇ ਕੋਲੇ ਆ?
ਕੁੜੀਆਂ ਸਾਰੀਆਂ ਆਈਆਂ ਵੀਆਂ, ਪਰ ਉਹ ਜਿਹੜੀ ਮਸ਼ੀਨ ਚਲਾਉਣੀ ਉਹ ਬੰਦੇ ਦੇ ਕੰਮ ਆ ਨਾ, ਬੰਦਾ ਚਲਾ ਸਕਦਾ ਉਹ ਮਸ਼ੀਨ ਨੂੰ।
ਅੱਛਾ।
ਬੰਦੇ ਸਾਰੇ ਇਹਨਾਂ ਦੇ ਲਗਨ ਲੁਗਨ ਚੱਲਦੇ ਆ, ਮੈਨੂੰ ਲੱਗਦਾ ਪਿੰਡ
ਕਿਹੜੇ ਲਗਨ?
ਲਗਨ ਵਿਆਹ ਕਹਿ ਦਿੰਦੇ ਆ ਇਹਨਾਂ ਨੂੰ, ਵਿਆਹ ਚੱਲਦੇ ਆ, ਲਗਨ ਹੀ ਆਂਦੇ ਇਹ।
ਅੱਛਾ।
ਮੈਂ ਕਿਹਾ ਪਤਾ ਨਹੀਂ ਕੀ ਲੱਗਦਾ।
ਮੈਂ ਵੀ ਭਾਸ਼ਾ ਤਾਂ ਸਿੱਖ ਹੀ ਗਿਆ ਨੇ ਥੋੜੀ ਬਹੁਤੀ।
ਅੰਮੀ ਮੈਂ ਅਜਵਾਇਣ ਨਾ ਪਾਈ ਸੀਗਾ, ਮੇਰੀ ਬਣਾ ਦੇ।
ਤੇ ਕਾਲੂ ਫੋਰਮੈਨ ਉਹ ਵੀ ਪਿੰਡ ਗਿਆ ਵਾ।
ਡੈਡੀ ਨੂੰ ਖਾ ਲੈਂਦੇ ਕਹਿੰਦਾ।
ਨਹੀਂ।
ਤਾਂ ਹੀ ਨਾ ਮੈਂ ਰੋਟੀ ਘਰੇ ਆ ਖਾਣ ਆਉਣਾ ਨਹੀਂ, ਅੱਗੇ ਕਾਲੂ ਕੋਲੇ ਖਾ ਲੈਂਦਾ ਸੀ ਬਹਿ ਕੇ। ਹੁਣ ਉੱਥੇ ਇਕੱਲੇ ਦਾ ਜੀ ਨਹੀਂ ਕਰਦਾ, ਇੱਕ ਰੋਟੀ ਠੰਡੀ ਵਾਲੀ ਹੋ ਜਾਂਦੀ ਹੈ।
ਚਲ ਮੈਂ ਘਰੇ ਹੀ ਹੁੰਨੀ ਆ, ਖਾ ਜਾ ਕਰੋ ਆ ਕੇ। ਨਾਲੇ ਉੱਥੇ ਕਿਹੜਾ ਟਾਈਮ ਲੱਗਦਾ ਆਉਣ ਜਾਣ ਚ?
ਹੂੰ।
ਕਿਹੜਾ?
ਰੋਟੀ ਰੋਟੀ ਐਸੀ ਤੇਲ ਲਿਆਈਏ, ਕਹਿੰਦਾ ਤੇਲ ਨਾਲ ਚੋਪਿਆ ਕਰੀਏ।
ਕੌਣ ਖਾਂਦਾ ਤੇਲ ਨਾਲ ਚੋਪੜੀ?
ਇਹ ਨਹੀਂ ਖਾਂਦੇ ਕਿ
ਇਹ ਤੇ ਇਹਦਾ ਆਹ ਤਾਂ ਹੀ ਤਾਂ ਮੈਂ ਆਹ ਦੂਜਾ ਮੰਗਾਇਆ ਰਿਫਾਈਂਡ। ਮੈਂ ਕਿਹਾ ਹੁਣ ਸਰਦੀ ਆ, ਸਰ ਸਰਦੀਆਂ 'ਚ ਨਹੀਂ ਲੋਟ ਆਉਂਦਾ ਕੰਮ।
ਤੇਲ ਨਾਲ ਰੋਟੀ ਚੋਪੜੀ ਕਿਹੜਾ ਲਿਆਂਦਾ ਹੁਣ ਰਿਫਾਈਂਡ?
ਇੱਕ ਤਾਂ ਸਕੂਲ ਰੋਟੀ ਜੰਮ ਜਾਂਦੀ ਹੈ ਇਹਨਾਂ ਦੀ।
ਤੇਲ ਤਾਂ ਵਧੀਆ ਹੁੰਦਾ, ਤੇਲ ਨਾਲ ਹੀ ਜੰਮਦੀ।
ਗਗਨ ਘਿਓ ਨਾਲ ਤੇਲ ਖਾਂਦੇ ਹੀ ਨਹੀਂ ਜਦੋਂ, ਸਾਨੂੰ ਤਾਂ ਸਮੈਲ ਚੜਦੀ ਹੈ ਬਈ। ਨਾ ਸਤਵੀਰ ਖਾਵੇ ਨਾ ਰੂਬੀ ਖਾਵੇ।
ਇਹਨਾਂ ਦਾ ਰਾਤ ਨੂੰ ਵੀ ਪਰੌਂਠੇ ਚਾਹੀਦੇ ਆ ਨਹੀਂ।
ਮੈਂ ਕਰੋ ਖਾ ਲਿਆ ਯਾਰ, ਮੈਂ ਖਾਣਾ ਹੀ ਨਹੀਂ ਯਾਰ। ਮੈਂ ਤਾਂ ਪਰੌਂਠਾ ਹੀ ਨਹੀਂ ਖਾਂਦਾ।
ਮੈਂ ਰਾਤ ਨੂੰ ਆਲੂ ਉਬਾਲ ਲੈਣੇ ਨੇ ਅੱਜ।
ਹੈਂ?
ਰਾਤ ਨੂੰ ਆਲੂ ਉਬਾਲ ਲੈਣੇ, ਆਲੂ ਵਾਲੇ ਬਣਾ ਕੇ ਦਊਂਗੀ ਤੁਹਾਨੂੰ, ਚੰਗਾ?
ਹਾਂ ਬਸ। ਖਾਣਾ ਹੀ ਨਹੀਂ। ਮੈਂ ਸਿਰ ਦੁਖਣ ਲੱਗ ਜਾਂਦਾ ਮੇਰਾ।
ਕੱਲ
ਰੂਬੀ ਦੀ ਵੀ ਅੱਜ ਆਈਡੀ ਚੱਲਣੀ ਸੀ ਤਾਂ ਭੱਜ ਗਈ ਜਲਦੀ।
ਉਹਨੂੰ ਆਈਡੀ ਮਿਲ ਗਈ ਨਾ, ਕਹਿੰਦੀ ਲੌਗ ਔਨ ਕਰ ਲੂੰਗੀ ਜਾ ਕੇ।
ਹੂੰ।
ਟਾਈਮ ਦਾ ਵੀ ਪੂਰਾ ਪੂਰਾ ਹੋ ਜੂ ਨਾ ਹੁਣ ਉਹਦਾ। ਉੱਠਦੀ ਐ ਸਦੇ, ਉੱਠ ਕੇ ਬੰਦਾ ਕੰਮ ਕਰ ਲਵੇ ਕੋਈ ਉੱਠ ਕੇ। ਮੈਂ ਤਾਂ ਅੱਜ ਦੁੱਧ ਵਾਲਾ ਆ ਗਿਆ ਉਦੋਂ ਨੂੰ ਉਹ ਉਦੋਂ ਪਤਾ ਲੱਗਿਆ ਮੈਨੂੰ ਤਾਂ, ਮੈਂ ਤਾਂ ਸੌਂ ਗਈ, ਨੀਂਦ ਹੀ ਆ ਗਈ ਤੜਕੇ।
ਪਾਕਿਸਤਾਨ ਚ ਕਿੱਡੇ ਕਿੱਡੇ ਵੱਡੇ ਵੱਡੇ ਪਰੌਂਠੇ ਹੁੰਦੇ।
ਜਦੋਂ ਮੈਂ ਉੱਠਿਆ ਸੀ ਨਾ, ਉਹ ਤੁਸੀਂ ਸੁੱਤੇ ਪਏ ਸੀ। ਫਿਰ ਮੈਂ ਪੈ ਗਿਆ ਜਾ ਕੇ।
ਮੈਂ ਉੱਠੀ ਸੀ ਪੰਜ ਵਜੇ, ਪਹਿਲਾਂ ਸਾਢੇ ਤਿੰਨ ਉੱਠੀ ਸੀ। ਫਿਰ ਮੈਂ ਕਿਹਾ ਹੁਣ ਜਾਣਾ ਨਹੀਂ ਸੀ ਅੱਜ ਇਹਨੇ ਸਕੂਲ ਸਤਵੀਰ ਨੂੰ। ਰੂਬੀ ਨੇ ਉਠਾਇਆ ਅੱਠ ਪੈਂ ਸੱਤ ਪੈਂ ਜੀ ਜਤਿਨ ਆਇਆ।
ਫਿਰ ਬਾਥਰੂਮ ਚ ਸੀਗੀ ਨਾ ਉਦੋਂ ਕਿਹਾ ਸੀ।
ਹੂੰ, ਨਹਾਉਂਦੀ ਸੀ ਉਦੋਂ ਉਹ, ਉਹਦਾ ਟਾਈਮ ਹੋ ਜਾਂਦਾ ਫਿਰ ਦਵਾ ਦਵ ਨਹਾਉਣ ਵੜ ਜਾਂਦੀ ਐ। ਐਂ ਤਾਂ ਨਹੀਂ ਵੀ ਕੋਈ ਬੰਦਾ। ਮੈਂ ਦਵਾ ਦਵ ਉੱਠ ਕੇ ਆਟਾ ਗੁੰਨਿਆ। ਨੂਣ ਮਿਰਚ ਵਾਲੀ ਪਰੌਂਠੀ ਲੈ ਗਈ ਆ, ਪਤਾ ਨਹੀਂ ਹੁਣ।
ਹੈਂ?
ਨੂਣ ਮਿਰਚ ਵਾਲੀ ਪ- ਲੈ ਗਈ ਆ ਪਰੌਂਠੀ, ਕਹਿੰਦੀ ਉੱਥੋਂ ਲੈ ਲੂੰਗੀ, ਚਾਹ ਨਾਲ ਖਾ ਲੂੰਗੀ।
ਆਹ ਕਾਹਦੀ ਆਵਾਜ਼ ਸੀ?
ਨੂਣ ਮਿਰਚਾਂ ਵਾਲੀ।
ਪਰੌਂਠੇ ਤੂੰ ਖਾਧੀ ਸਵੇਰੇ?
ਹੂੰ।
ਰੋਟੀ ਕਿਵੇਂ ਮਾਰਦੀ
ਸਰਦੀ 'ਚ ਤਾਂ ਦੋ ਦਿਨ ਹੀ ਸਬਜ਼ੀ ਹੁੰਦੀ ਆਗੀ।
ਹੈ?
ਇੱਕ ਆ ਆਲੂ ਤੇ ਪਾਲਕ ਹੁੰਦੀ ਆ।
ਕਤਰੀ ਤੂੰ ਝੂਲਦਾ ਕਰਕੇ ਲੱਤਾਂ ਦੁਖਦੀਆਂ ਨੀ।
ਇੱਕ ਇੱਕ ਆਲੂ ਮਟਰ ਹੁੰਦੇ ਆ, ਇੱਕ ਗਾਜਰਾਂ ਮਟਰ ਹੁੰਦੇ ਆ।
ਕੁਰਸੀ ਦੇ ਦੇ ਨਾ, ਬਹਿ ਜੂਗਾ।
ਐਤਵਾਰ ਐਵੇਂ ਲੰਘਾ ਲਿਆ ਆਪਾਂ।
ਕਿਉਂ,
ਨਾਨਕਾ ਦਾ ਮੇਲਾ ਸੀਗਾ, ਕਬੱਡੀ ਦਾ ਮੈਚ ਸੀਗਾ, ਟੂਰਨਾਮੈਂਟ।
ਉੱਥੇ ਦੇਖਿਆ ਨੀ ਪ੍ਰੀਤੀ ਕੇ ਗਏ ਸੀ, ਬੋਰਡ ਲੱਗੇ ਹੋਏ ਸੀ, ਤੁਹਾਨੂੰ ਕਹੀ ਤੇ ਆਂਦੇ ਸੀਗੇ ਉਦੋਂ।
ਹੋਰ ਹੂੰ ਇਹ ਆਈ ਮੂਲੀਆਂ ਵਾਲਾ ਪਰੌਂਠਾ ਡਬਲ। ਕਿਉਂ ਆਏ ਬਣਦਾ ਮੂਲ। ਵਾਹ ਵਾਹ ਵਾਹ, ਕਿਆ ਵਾਹ। ਲੋਕ ਇਹਨੂੰ ਪੰਦਰਾਂ ਵਾਲਾ ਵੀ ਕਹਿ ਦਿੰਦੇ।
ਮੈਂ ਤਾਂ ਪੰਦਰਾਂ ਦਿਨ ਦੇਣਾ, ਪੱਚੀ ਦਾ ਦਊਂਗੀ, ਦਸ ਰੁਪਏ ਵੱਧ।
ਹੂੰ ਦੇਖੋ ਘੈਂਟ ਆ ਨਾ ਪੂਰਾ, ਨਾਲ ਮੂਲੀਆਂ, ਨਾਲ ਦਹੀਂ, ਨਾਲ ਮੱਖਣ।
ਮੱਖਣ ਕੱਢ ਲਿਆ ਡੱਬੀ?
ਉਹ ਪਈ ਆ ਬਾਹਰ। ਮੂਲੀਆਂ ਵਾਲਾ ਪਰੌਂਠਾ ਮੂਲੀਆਂ ਵਾਲਾ ਹੀ ਖਾਓ ਕਦੇ ਵੀ, ਆਲੂ ਵਾਲਾ ਪਰੌਂਠਾ ਖਾਣਾ ਨਹੀਂ ਚਾਹੀਦਾ।
ਜਦੋਂ ਡੈਡੀ ਨੂੰ ਸ਼ੂਗਰ ਦੀ ਸੀ, ਡੈਡੀ ਕਿੰਨਾ ਖਾਂਦੇ ਆਲੂ ਦਾ?
ਹਾਂ,
ਨਹੀਂ, ਮੈਂ ਉਦੋਂ ਨਹੀਂ ਖਾਂਦਾ ਸੀ ਆਲੂ ਵਾਲਾ।
ਘੱਟ ਖਾਂਦੇ ਸੀ ਮੂਲੀਆਂ ਵਾਲੇ।
ਮੈਂ ਮੂਲੀਆਂ ਵਾਲਾ ਖਾਂਦਾ ਹੀ ਨਹੀਂ
ਤਿੰਨ ਚਾਰ ਖਾ ਜਾਂਦੇ ਹੁੰਦੇ ਸੀਗੇ।
ਡੈਡੀ ਪਹਿਲੇ ਦਿਨ ਤੋਂ ਹੀ ਮੂਲੀਆਂ ਵਾਲੇ।
ਜਾਂ ਦੂਜਾ ਆਪਾਂ ਮੂਲੀਆਂ ਵਾਲੇ,
ਪਿੰਡ ਸੀ ਨਾ ਉਦੋਂ ਵੀ ਮੂਲੀਆਂ ਹੀ ਜ਼ਿਆਦਾ ਖਾਂਦੇ ਹੁੰਦੇ ਸੀ।
ਤੁਸੀਂ ਵੀ ਪਿੰਡ 'ਚ ਹੀ ਰਹਿੰਦੇ ਸੀ?
ਹੁਣ ਰਹੀ ਆ ਸਾਲ।
ਮੂਲੀਆਂ ਵਾਲਾ ਜਾਂ ਗੋਭੀ ਵਾਲਾ।
ਤੁਰੇ ਜਾਂਦੇ ਤਾਂ ਬੱਟਾਂ ਤੋਂ ਤਾਂ ਮੂਲੀਆਂ ਪੱਟ ਲਿਆਉਂਦੇ ਸੀ ਇਹ।
ਹੂੰ
ਤੁਰੇ ਜਾਂਦੇ ਨੇ ਪੱਟ ਲਿਆਉਂਦੇ। ਧੁੰਦ ਇੰਨੀ ਹੋਣੀ, ਇੰਨੀ ਧੁੰਦ
ਖੇਤ 'ਚ ਘਰ ਸੀ, ਖੇਤ 'ਚ ਘਰ ਸੀ।
ਹੁੰਦਾ ਨਹੀਂ, ਉਹਨੇ ਪਤਾ ਲੱਗਣਾ ਜਦੋਂ ਲਿਆ ਕੇ ਚੁੱਲ੍ਹੇ ਕੋਲ ਰੱਖ ਦੇਣੀ।
ਐਨ
ਮੂਲੀਆਂ ਵੀ ਭੈਣ ਇੰਨੀਆਂ ਸਵਾਦ ਹੁੰਦੀਆਂ ਨਾ।
ਉਹ ਕੱਚੀ ਵੀ ਖਾਧੀ ਜਾਂਦੀ ਸੀ, ਐਂ ਖਾਈ ਜਾਂਦੇ ਬੈਠਿਆਂ ਨੇ ਸਲਗਮ ਵਾਂਗੂ ਨਾ, ਵਧੀਆ ਲੱਗਦੀ ਸੀ।
ਹੂੰ ਕਹਿੰਦੇ ਮੂਲੀ ਨਾਲੋਂ ਪਹਿਲਾਂ ਮੂਲੀ ਦੇ ਪੱਤੇ ਖਾਣੇ ਚਾਹੀਦੇ ਆ।
ਐਨੀ ਠੰਡ 'ਚ।
ਮੂੰਗਰੇ ਕਿੰਨੇ ਹੁੰਦੇ ਤੇ ਆਪਣੇ ਤਾਂ ਐਂ ਦੀਦੇ ਦੇ ਚਿੱਟੇ ਚਿੱਟੇ ਫੁੱਲ ਆ ਨਾ, ਜਦ ਧੁੱਪ ਨਿਕਲਣੀ ਮਾੜੀ ਜੀ।
ਹੂੰ
ਜਿੰਨਾ ਆਪਣੇ ਗੇਟ ਆ ਇੰਨੀ ਵਾਰ ਬਾਟ ਦੀ ਸੱਤ ਵੀ ਆਪਣੇ ਚੁੱਲ੍ਹੇ ਤੋਂ।
ਚਾਚੇ ਪੱਪ ਹੂੰ ਚਾਚੇ ਪੱਪੀ ਕੇ ਸਾਹਮਣੇ ਕਿੱਲੇ ਲੱਗੇ ਹੁੰਦੇ,
ਹਾਂ, ਚਾਚੇ ਕੇ ਬਹੁਤ।
ਜਾ ਕੇ ਆਉਣੇ ਗਏ ਬੰਦੇ।
ਇੱਕ ਨਾਲ ਇਧਰਲੇ ਪਾਸੇ ਖਾਲੇ ਦੇ ਨਾਲ ਖੇਤ ਸੀ, ਉਹ ਕਿੰਨਾ ਦਾ ਸੀਗਾ?
ਫਰਮਾਹ ਵਾਲਾ ਖੇਤ ਆ, ਜਿਹੜਾ ਫਰਮਾਹ ਦੇ ਨਾਲ ਖੇਤ ਸੀ, ਉੱਥੇ ਬੜੇ ਗਾਂਹ 'ਚ ਜਾ ਕੇ ਹਨਾ ਟੂਬਲ ਜਿਹਾ ਸੀਗਾ ਇੱਕ।
ਵਧੀਆ ਸਬਜ਼ੀ ਤੋੜ ਕੇ ਬਣਾ ਲਓ, ਖਰੀਦਣ ਦੀ ਵੀ ਨਹੀਂ ਲੋੜ ਹੈਗੀ।
ਉਹ ਦਾਦੀ ਇਹਨਾਂ ਕੰਮਾਂ ਨੂੰ ਬਥੇਰੀ ਸਿਆਰ ਮਿੰਟ ਲਾਉਂਦੀ ਸੀ, ਸਾਗ ਮੇਥੇ ਮੂਥੇ ਮਿੰਟ ਦੇ ਇਕੱਠੇ ਕਰ ਲੈਂਦੀ ਸੀ।
ਹਾਂ।
ਕਹਿੰਦਾ ਕੋਲੇ ਹੀ ਸਬਜ਼ੀ ਬਣਾ ਲੈਂਦੇ। ਮੈਂ ਕਿਹਾ ਦਾਦੀ ਬਥੇਰੀ ਤੇ- ਤੇਜ਼ ਸੀ ਇਹੋ ਜਿਹੇ ਕੰਮਾਂ ਨੂੰ, ਮਿੰਟ ਲਾਉਂਦੀ ਸੀ ਲਿਆਉਣ ਲੱਗੀ।
ਹਾਂ।
ਉੱਥੇ ਕਿਹੜਾ ਸਿਲੰਡਰਾਂ ਤੇ ਕੰਮ ਕਰਦੇ ਸੀਗੇ, ਚੁੱਲ੍ਹੇ ਤੇ। ਇੱਕ ਵਾਰੀ ਲੱਕੜਾਂ ਲੱਗ ਗਈਆਂ ਫਿਰ ਤਾਂ ਐਂ ਹੁੰਦਾ ਸੀ ਨਿਬੇੜ ਦੋ ਜਿੰਨਾ ਨਿਬੜਦਾ।
ਹੋਰ ਧਰ ਕੇ ਛੱਡ ਦਿੰਦੇ ਸੀ।
ਐਂ ਹੁੰਦਾ ਸੀ ਰੋਟੀ ਪਾਣੀ ਬਣ ਗਈ, ਨਾਲ ਨਾਲ ਸਬਜ਼ੀ ਬਣਾ ਕੇ ਰੱਖ ਦੋ, ਦਾਲ ਧਰ ਦੇਣੀ ਅੱਗ ਬਲਦੀ ਤੇ।
ਤੰਦੂਰ ਲੱਗਾ ਹੁੰਦਾ ਸੀ।
ਤੰਦੂਰ ਸੀਗਾ।
ਸਾਈਕਲ ਸੀਗਾ ਡੈਡੀ ਕੋਲ।
ਇੱਕ ਗਾਂ ਵੀ ਸੀਗੀ ਕਾਲੀ ਜੀ।
ਗਾਂ ਵੀ ਸੀਗੀ ਹਾਂ, ਅਮਰੀਕਨ ਸੀ ਨਾ, ਕੀ ਕਹਿੰਦੇ ਸੀ, ਅਮਰੀਕਨ ਸੀ ਨਾ। ਜਦੋਂ ਜੀ ਚਾਹ ਬਣਾਉਣੀ ਉਹਦੀ ਉਹਨੂੰ ਚੋਣ ਖੱਬਾ ਜਾਂਦੇ ਵਿਚਾਰੀ ਨੂੰ, ਔਰ ਉਹਦੀ ਧਾਰ ਕੱਢ ਲੈਂਦੇ ਸੀ।
ਹੂੰ।
ਕੌਣ?
ਦਾਦੀ।
ਦਾਦੀ ਨੂੰ ਨਾ। ਇਹ ਮੈਨੂੰ ਬਣਾ ਦੇ, ਇੱਥੇ ਨਾ ਪਾਈ।
ਰੂਬੀ ਨੂੰ ਵੀ ਨਹੀਂ ਪਤਾ ਪਿੰਡ ਦਾ ਤਾਂ।
ਰੂਬੀ ਤਾਂ ਛੇ ਮਹੀਨਿਆਂ ਦੀ ਸੀ
ਹੂੰ।
ਜਦੋਂ ਆਏ ਆਪਾਂ, ਛੇ ਕੁ ਮਹੀਨਿਆਂ ਦੀ ਸੀਗੀ।
ਉਹ ਤਾਂ ਜਗ੍ਹਾ ਧੋਖੇ ਨਾਲ ਵੇਚ ਗਏ ਆਪਣੇ ਨਾਲ, ਧੋਖਾ ਕਰ ਗਏ ਮੇਰੇ ਨਾਲ।
ਚੱਲ।
ਨਹੀਂ, ਹਿੰਮਤ ਹੀ ਨਹੀਂ ਸੀ ਕਿਸੇ ਦੀ ਕੋਈ ਜਗ੍ਹਾ ਵੇਚ ਦਿੰਦਾ। ਮੈਂ ਵਿੱਚ ਬੈਠਾ ਬੈਠਾ ਰਹਿੰਦਾ ਤਾਂ ਮੈਨੂੰ ਪਤਾ ਨਹੀਂ ਲੱਗਦਾ ਸੀ।
ਤੁਸੀਂ ਵੀ ਮਗਰ ਲੱਗ ਗਏ ਉਦੋਂ।
ਮਾਂ ਦੇ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਜੇ ਕਿਤੇ ਉਹੀ ਸਾਡੇ ਮਗਰ ਲੱਗੇ ਹੁੰਦੇ ਤੇ ਆਹ ਕੰਮ ਥੋੜੀ ਹੋਣੇ ਸੀ।
ਨਾਲੇ ਹੁਣ ਦੂਜਾ ਕੀਆਂ ਦੇ ਪਾ ਲਿਆ।
ਨਾ।
ਡੈਡੀ ਨੇ ਖਾਣੀ ਹੈ।
ਮੈਂ ਨਹੀਂ।
ਹੂੰ।
ਡੈਡੀ ਨੂੰ ਖਾਣੀ ਆ ਗਈ, ਮੈਨੂੰ ਦੇ ਦੇ, ਮੈਂ ਵੀ ਖਾਣੀ ਆ।
ਤੂੰ ਖਾ ਲੈ ਪਹਿਲਾਂ, ਇਹ ਰੋਟੀ ਖਾ ਲੈਣ ਦੋ ਸਤਵੀਰ ਨੂੰ।
ਹੈਂ?
ਇਹਨੂੰ ਵੀ ਖਾ ਲੈਣ ਦੋ ਰੋਟੀ।
ਹੂੰ।
ਪਰੌਂਠੇ ਕਿਵੇਂ ਬਣੇ ਡੈਡੀ?
ਪਰੌਂਠੇ ਬਹੁਤ ਸਵਾਦ ਆ ਦਹੀਂ ਦੇ ਨਾਲ। ਬਣਾਓ, ਖਾਓ, ਨਿਆਰੇ ਲਓ। ਇਹ ਆ ਹਾਈ ਵੋਲਟ ਪਰੌਂਠੇ।
ਬਿਨਾਂ ਜਵੈਣ ਵਾਲੇ।
ਹੈਂ?
ਬਿਨਾਂ ਜਵੈਣ ਵਾਲਾ।
ਜਵੈਣ।
ਇਹ ਬਿਨਾਂ ਜਵੈਣ ਵਾਲੇ ਖਾਂਦਾ ਵਾ।
ਅੱਛਾ, ਜਵੈਣ ਕਾਹਤੋਂ ਨਹੀਂ ਖਾਂਦਾ?
ਵੈਸੇ ਹੀ ਵਧੀਆ ਹੈਗਾ। ਕਾਲੀਆਂ ਮਿਰਚਾਂ ਪਾਉਣੀਆਂ।
ਜਵੈਣ ਤਾਂ ਸਾਰਿਆਂ ਨਾਲੋਂ ਵਧੀਆ ਪੇਟ ਵਾਸਤੇ।
ਇਹ ਤਾਂ ਉਹ ਆਮ
ਪੇਟ ਵਾਸਤੇ ਵਧੀਆ ਹੁੰਦੀ ਆ ਕਾਲੀ ਮਿਰਚ, ਜਵੈਣ, ਜੀਰਾ, ਇਹ ਸਾਰੀਆਂ
ਰੱਖਦਾ।
ਚੀਜ਼ਾਂ ਇਹਨਾਂ ਹੱਥ ਬਣੀਆਂ।
ਚੱਲ ਓਕੇ, ਹੁਣ ਆਪਾਂ ਆਪ ਵੀ ਲਾ ਲਈਏ।
ਦਿਖਾਈ ਕਿਹੋ ਜਿਹਾ ਮਾੜਾ ਜਿਹਾ ਇੱਧਰ ਨੂੰ। ਲੈ ਵੀ ਦਹੀਂ ਦੇ ਨਾਲ ਪਰੌਂਠਾ ਤੇ ਇਹ ਆ ਵਿੱਚੋਂ ਐ ਹੂੰ ਡਬਲ ਪਰੌਂਠਾ। ਕਿਵੇਂ ਘੈਂਟ ਆ?
ਹੂੰ।
ਹੈਂ, ਅੱਜ ਅੱਜ ਆਲੂ ਵਾਲਾ ਨਹੀਂ ਖਾਣਾ?
ਨਹੀਂ।
ਕਿਉਂ?
ਵੈਸੇ ਹੀ।
ਇਹ ਤਾਂ ਖਾ ਲੈਂਦੇ, ਇੱਕ ਅੱਧੀ ਖਾਂਦਾ ਹੁੰਦਾ ਬਸ।
ਹੈਂ? ਮੂਲੀਆਂ ਵਾਲਾ ਮੂਲੀਆਂ ਵਾਲਾ ਵਧੀਆ ਲੱਗਦਾ ਕਿ ਆਲੂ ਵਾਲਾ?
ਦੋਵੇਂ ਵਧੀਆ ਲੱਗਦੇ ਆ।
ਪਨੀਰ ਵਾਲਾ ਵੀ ਠੀਕ ਹੁੰਦਾ ਨਾ।
ਆਲੂ ਲਾ ਆਲੂ ਲਾ
ਤੂੰ ਵੀ ਲਾ ਲਾ ਆਪਦੇ ਤੇ ਫਿਰ ਬਸ ਕਰ ਜਾ ਹੁਣ।
ਸਿੰਪਲ ਰੋਟੀ ਲਾ।
ਕਿਉਂ ਮੂਲੀਆਂ ਵਾਲਾ ਪਰੌਂਠਾ ਨਹੀਂ ਖਾਣਾ? ਕਿਉਂ?
ਮੈਂ ਅੱਗੇ ਕਦੋਂ ਖਾਣੀ, ਹਮੇਂ ਨਹੀਂ ਅੱਛਾ ਲੱਗਤਾ।
ਹੈਂ?
ਲੂਣ ਮਿਰਚ ਵਾਲਾ ਬਣਾਈ ਹੈ ਬਾਈ ਜੀ, ਲੂਣ ਮਿਰਚਾਂ ਵਾਲਾ।
ਅੱਛਾ, ਆ ਦੇਖ ਲਓ ਬਈ, ਆਵਾਜ਼ ਆਈ ਆ ਅੰਦਰੋਂ ਰੋਟੀ ਖਾਂਦੇ ਨੂੰ। ਕਹਿੰਦਾ ਲਾਸਟ ਵਾਲਾ ਪਰੌਂਠਾ ਡੈਡੀ ਚੈੱਕ ਕਰਿਆ ਜੋ ਉਹ ਬਣਨਾ ਏ ਤੇ ਵੱਡਾ ਪਰੌਂਠਾ ਲਾਸਟ ਵਾਲਾ।
ਉਹ ਤਾਂ ਕਦੇ ਕਦੇ ਹੁੰਦਾ ਜਿੱਦੇ ਕਿਤੇ।
ਅਹ ਜਿਹੜੀਆਂ ਸਾਡੀਆਂ ਬੀਬੀਆਂ ਮਾਵਾਂ ਲਾਉਂਦੀਆਂ ਹੁੰਦੀਆਂ ਹਨਾ, ਉਹ ਆਦਤ ਗਾਂਹ ਦੀ ਗਾਂਹ ਚੱਲੀ ਜਾਂਦੀ ਆ ਨੌਵਾਂ ਧੀਆਂ ਕੁੜੀਆਂ ਦੀ, ਵੱਡਾ ਪਰੌਂਠਾ ਲਾਸਟ ਤੇ।
ਮੈਂ ਤਾਂ ਬਚਪਨ ਤੋਂ ਹੀ ਹਾਂ।
ਹੈਂ?
ਮੈਂ ਤਾਂ ਤਾਈ ਵੀ ਕਹਿ ਦਿੰਦੀ, ਸਾਡੀ ਨਾਲ ਵਾਲੀ ਤਾਈ।
ਹਾਂ ਹੂੰ,
ਤਾਈ ਨੇ ਕਹਿਣਾ ਆਪਦੀ ਸਾਰੇ ਰੋਟੀ ਪਾ ਕੇ ਰੌਲਾ ਪਾ ਪਾ ਕੇ ਦਿੰਦੀ ਹੈ ਸਾਰਿਆਂ ਨੂੰ, ਤੂੰ ਖਾਣੀ ਰੋਟੀ, ਤੂੰ ਖਾਣੀ ਰੋਟੀ।
ਹਾਂ ਆਹ
ਕਹਿੰਦੀ ਜਦੋਂ ਆਪਦੀ ਲਾਉਣੀ ਰੀਝਾਂ ਲਾ ਲੈਂਦੀ ਹੈ ਰੋਟੀ ਦੀ।
ਸਾਡੀ ਮੰਮੀ ਵੀ ਐਂ ਕਰਦੀ ਹੁੰਦੀ, ਉਹਨੇ ਸਾਰਿਆਂ ਨੂੰ ਰੋਟੀ ਖਵਾ ਦੇਣੀ, ਬਾਅਦ ਚ ਉਹਨੇ ਫਿਰ ਇੱਕ ਹੀ ਲਾਉਣਾ ਐ ਅੱਧੀ ਇੰਚੀ ਮੋਟਾ ਲਾ ਕੇ ਤੇ ਉਹਨੇ ਨਾ ਤਵੇ ਤੇ ਰਾੜ ਕੇ ਥੋੜਾ ਫਿਰ ਚੁੱਲ੍ਹੇ 'ਚ ਰੱਖ ਦੇਣਾ, ਚੁੱਲ੍ਹੇ 'ਚ ਰੜੀ ਜਾਣਾ, ਰੜ ਕੇ ਤੇ ਫਿਰ ਉਹਨੇ ਉਹ ਉੱਤੇ ਉਹਦੇ ਲਾ ਕੇ ਘਿਓ ਜਾਂ ਕੁਛ ਵੀ ਮੱਖਣੀ ਜੀ ਤੇ ਗੁੱਛੀ ਮੁੱਛੀ ਜਿਹਾ ਕਰ ਲੈਣਾ। ਫਿਰ ਦੂਜੇ ਜਿਹੜੇ ਪਾਸੇ ਬੈਠੇ ਹੁੰਦੇ ਆਨੇ ਕੱਢ ਕੱਢ ਕੇ ਦੇਖਣਾ, ਉਹਨਾਂ ਨੇ ਕਹਿਣਾ ਆ ਸਾਨੂੰ ਕਿਹੋ ਜਿਹੀਆਂ ਲਾ ਕੇ ਖਵਾ ਦੀਆਂ ਤੇ ਆਪ। ਇਹਦੀ ਆਵਾਜ਼ ਕਾਹਤੋਂ ਆਉਂਦੀ ਆ ਚਗਲੇ ਦੀ ਥੱਲੋਂ?
ਉਹ ਬਾਈ ਦਾ ਥੱਲੇ ਕੱਪੜਾ ਬਸ ਹੋ ਗਈ ਰੋਟੀ।
ਹੈਂ? ਚਲੋ ਜੀ।
ਹੋ ਗਿਆ ਚੱਕ ਲਾ।
ਹਾਂ ਵੀ ਦੋਸਤੋ, ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ। ਧੰਨਵਾਦ। ਓਕੇ ਕਹਿ ਦਿਆ।